47 ਸਾਲ ਦੀ ਉਮਰ 'ਚ ਇਸ ਪੰਜਾਬੀ ਐਕਟਰੈਸ ਨੇ ਕਰਵਾਇਆ ਦੂਜਾ ਵਿਆਹ। ਆਪਣੀ ਪਰਸਨਲ ਜ਼ਿੰਦਗੀ ਕਰਕੇ ਕਾਫੀ ਜ਼ਿਆਦਾ ਰਹਿੰਦੀ ਹੈ ਲਾਈਮਲਾਈਟ 'ਚ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਤੇ ਬਾਲੀਵੁੱਡ ਇੰਡਸਟਰੀ ਦੀ ਐਕਟਰੈਸ Mahie Gill ਦੇ ਬਾਰੇ, ਜੋ ਕਿ 47 ਸਾਲ ਦੀ ਉਮਰ 'ਚ ਵਿਆਹ ਦੇ ਬੰਧਨ 'ਚ ਬੱਝ ਗਈ ਹੈ। ਇਸ ਐਕਟਰੈਸ ਦੀ ਗੱਲ ਕਰੀਏ ਤੇ ਇਹਨਾਂ ਨੂੰ ਨੇਮ ਫੇਮ ਜੋ ਸੀ ਜ਼ਿਆਦਾਤਰ ਦੇਵਡੀ ਵਰਗੀ ਫਿਲਮ ਤੋਂ ਮਿਲਿਆ ਸੀਗਾ। ਇਸ ਤੋਂ ਪਹਿਲਾਂ ਇਹਨਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ। ਤੇ ਉਹਦੀ ਗੱਲ ਕਰੀਏ ਐਕਟਰੈਸ ਦੀ ਤਾਂ ਐਕਟਰੈਸ ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਤੋਂ ਜ਼ਿਆਦਾ ਆਪਣੀ ਪਰਸਨਲ ਜ਼ਿੰਦਗੀ ਨੂੰ ਲੈ ਕੇ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹੀ ਹੈ। ਐਕਟਰੈਸ ਦਾ ਪਹਿਲਾ ਵਿਆਹ 17 ਸਾਲ ਦੀ ਉਮਰ ਦੇ ਵਿੱਚ ਹੋਇਆ ਸੀ, ਹੁਣ ਉਸ ਦਾ ਦੂਜਾ ਵਿਆਹ ਹੋਇਆ। ਉਸ ਦੀ ਇੱਕ ਪਿਆਰੀ ਬੇਟੀ ਵੀ ਹੈ। ਆਓ ਜਾਣਦੇ ਹਾਂ Mahie Gill ਦੀ ਪਰਸਨਲ ਜ਼ਿੰਦਗੀ ਨੂੰ ਲੈ ਕੇ ਕੁਝ ਖਾਸ ਗੱਲਾਂ। ਮਾਹੀ ਨੇ ਇੱਕ ਇੰਟਰਵਿਊ ਵਿੱਚ ਆਪਣੇ ਵਿਆਹ ਦੇ ਬਾਰੇ ਦੱਸਿਆ ਸੀ। 2012 ਵਿੱਚ ਇੱਕ ਇੰਟਰਵਿਊ ਦੌਰਾਨ Mahie Gill ਨੇ ਖੁਲਾਸਾ ਕੀਤਾ ਸੀ ਕਿ ਉਸਨੇ ਆਪਣੇ ਪਹਿਲੇ ਪਤੀ ਤੋਂ ਵੱਖ ਹੋਣ ਦਾ ਫੈਸਲਾ ਕੀਤਾ ਜਦੋਂ ਉਹਨਾਂ ਵਿਚਕਾਰ ਕੋਈ ਗੱਲ ਨਹੀਂ ਬਣੀ। ਉਸਨੇ ਇਹ ਵੀ ਕਿਹਾ ਕਿ ਉਸਦੇ ਫੇਲ ਹੋਏ ਵਿਆਹ ਦਾ ਕਾਰਨ ਇਹ ਸੀ ਕਿ ਉਸ ਸਮੇਂ ਉਹ ਬੇਹੱਦ ਛੋਟੀ ਤੇ ਬਿਲਕੁਲ ਵੀ ਮੈਚਿਓਰ ਨਹੀਂ ਸੀ। ਆਪਣੀ ਫਿਲਮ ਫੈਮਿਲੀ ਆਫ ਠਾਕੁਰਗੰਜ ਦੇ ਪ੍ਰਮੋਸ਼ਨ ਦੌਰਾਨ ਮਾਹੀ ਨੇ ਇੱਕ ਚੈਨਲ ਨੂੰ ਇੰਟਰਵਿਊ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਬॉयਫ੍ਰੈਂਡ ਦੇ ਬਾਰੇ ਦੱਸਿਆ ਕਿ ਉਹ ਆਪਣੇ ਬॉयਫ੍ਰੈਂਡ ਦੇ ਨਾਲ ਰਹਿ ਰਹੀ ਹੈ, ਉਹਨਾਂ ਦੀ ਇੱਕ ਬੇਟੀ ਵੀ ਹੈ। ਮਾਹੀ ਨੇ ਕਿਹਾ ਕਿ ਉਹ ਕਾਫੀ ਪ੍ਰਾਊਡ ਹੈ ਕਿ ਉਹ ਇੱਕ ਬੇਟੀ ਦੀ ਮਾਂ ਹੈ। ਮੈਂ ਅਜੇ ਸ਼ਾਦੀਸ਼ੁਦਾ ਨਹੀਂ ਹਾਂ, ਜਦੋਂ ਮੈਂ ਵਿਆਹ ਕਰਨਾ ਚਾਹਾਂਗੀ ਮੈਂ ਕਰਾਂਗੀ। ਇਸ ਸਾਲ ਅਗਸਤ ਵਿੱਚ ਮੇਰੀ ਬੇਟੀ 3 ਸਾਲ ਦੀ ਹੋ ਜਾਵੇਗੀ, ਉਸ ਦਾ ਨਾਮ ਵੈਰੋਨਿਕਾ ਰੱਖਿਆ। ਉਹ ਮੇਰੇ ਨਾਲ ਰਹਿੰਦੀ ਹੈ। ਮੇਰਾ ਇੱਕ ਬॉयਫ੍ਰੈਂਡ ਹੈ ਜੋ ਕਿ ਕੈਥੋਲਿਕ ਨਹੀਂ ਹੈ, ਉਹ ਇੱਕ ਬਿਜ਼ਨਸਮੈਨ ਹੈ। ਤਾਂ ਦੱਸ ਦਈਏ ਕਿ ਇਸ ਤੋਂ ਬਾਅਦ Mahie Gill ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਹੁਣ ਉਹ ਆਪਣੇ ਪਹਿਲੇ ਪਤੀ ਤੋਂ ਵੱਖ ਰਹਿੰਦੀ ਹੈ। 2019 ਚ ਮਾਹੀ ਨੂੰ ਰਵੀ ਕੇਸਰ ਦੇ ਨਾਲ ਦੇਖਿਆ ਗਿਆ ਸੀ ਅਤੇ ਖਬਰਾਂ ਆਈਆਂ ਸਨ ਕਿ ਦੋਵੇਂ ਇੱਕ ਦੂਸਰੇ ਨੂੰ ਡੇਟ ਕਰ ਰਹੇ ਨੇ। ਹਾਲਾਂਕਿ ਕੁਝ ਸਾਲ ਬਾਅਦ 2023 ਚ Mahie Gill ਨੇ ਇੱਕ ਚੈਨਲ ਨੂੰ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਉਹ ਰਵੀ ਕੇਸਰ ਦੇ ਨਾਲ ਵਿਆਹ ਕਰਵਾ ਚੁੱਕੀ ਹੈ। ਪਰ ਹੁਣ ਦੱਸ ਦਈਏ ਕਿ ਅਜਿਹੀਆਂ ਖਬਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ Mahie Gill ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਆਪਣੇ ਬॉयਫ੍ਰੈਂਡ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਹੈ ਤੇ ਉਹਨਾਂ ਦੀ ਇੱਕ ਬੇਟੀ ਵੀ ਹੈ ਜਿਸ ਦਾ ਨਾਮ ਵੈਰੋਨਿਕਾ ਹੈ ਤੇ ਉਹ ਕਾਫੀ ਜ਼ਿਆਦਾ ਪ੍ਰਾਊਡ ਹੈ ਕਿ ਉਹ ਇੱਕ ਧੀ ਦੀ ਮਾਂ ਬਣੀ ਹੈ।